ਕਾਨੂੰਨ ਦਾ ਦਾਇਰਾ, ਉਸ ਤੋਂ ਬਾਹਰ ਜਾ ਕੇ ਬੜੀ ਜਲਦੀ ਦੇ ਵਿੱਚ ਐਕਵਾਇਰ ਕੀਤਾ ਜਾ ਰਿਹਾ ਵਾ, ਜਿਹਦੇ ਵਿੱਚ ਨਾ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ, ਨਾ ਐਨਵਾਇਰਮੈਂਟ ਦੀ ਇੰਪੈਕਟ ਅਸੈਸਮੈਂਟ ਤੇ ਨਾ ਹੀ ਕੋਈ special case for multi crop ਬਣਾ ਕੇ ਬੜੀ ਜਲਦੀ ਦੇ ਵਿੱਚ ਇਹ ਕੀਤਾ ਜਾ ਰਿਹਾ। ਐਗਜ਼ਾਮਪਲ ਲੈ ਲਓ ਵੀ ਤੁਸੀਂ ਐਕਵਾਇਰ ਕਰ ਲਿਆ, ਪਹਿਲੀ ਗੱਲ ਤਾਂ ਐਕੁਜੀਸ਼ਨ ਦਾ ਪੈਸਾ ਕੌਣ ਦੇਗਾ? ਉਸ ਤੋਂ ਬਾਅਦ ਉਹਨੂੰ ਡਿਵੈਲਪ ਕਰਨ ਦਾ ਪੈਸਾ ਕਿੱਥੋਂ ਆਏਗਾ? ਅਗਰ ਤੁਸੀਂ ਡਿਵੈਲਪ ਕਰਦੇ ਹੋ, ਕਿਸ ਟਾਈਮ ਲਾਈਨ 'ਚ ਤੁਸੀਂ ਡਿਵੈਲਪ ਕਰੋਗੇ? ਫਾਰਮਰਸ ਨੂੰ ਕਦੋਂ ਪਲਾਟ ਮਿਲਣਗੇ, ਕਿੱਥੇ ਮਿਲਣਗੇ, ਕਿਸ ਜਗ੍ਹਾ ਤੇ ਮਿਲਣਗੇ? ਇਹ ਜਨਰੇਸ਼ਨਸ ਪਿੱਛੋਂ ਫਾਰਮਿੰਗ ਕਰਦੀਆਂ ਆ ਰਹੀਆਂ। ਅੱਜ ਸਡਨਲੀ ਤੁਸੀਂ ਉਹਨਾਂ ਨੂੰ ਕਹੋ ਜੀ ਤੁਹਾਨੂੰ ਅਸੀਂ ਖੇਤੀਬਾੜੀ ਵਾਲੀ ਜਗ੍ਹਾ ਲੈ ਕੇ ਤੁਹਾਨੂੰ ਪਲਾਟ ਦੇ ਦਿੱਤੇ, ਬਟ ਉੱਤੇ ਮਕਾਨ ਕਿਵੇਂ ਬਣਾਉਣਗੇ ਜੀ ਤੁਸੀਂ? ਇਨਡਾਇਰੈਕਟਲੀ ਤਾਂ ਇਹੀ ਮਤਲਬ ਬਣੇਗਾ, ਅਸੀਂ ਕੁਝ ਵੇਚਾਂਗੇ ਉਹਨਾਂ ਨੂੰ, ਫਿਰ ਵੇਚਾਂਗੇ, ਫਿਰ ਉੱਤੇ ਕੰਸਟਰਕਸ਼ਨ ਕਰਾਂਗੇ। ਤੇ ਜਿਸ ਚੀਜ਼ ਦੀ ਸਾਨੂੰ, ਅਸੀਂ ਬਿਲਡਰ ਤਾਂ ਹੈ ਨਹੀਂ ਗੇ, ਨਾ ਅਸੀਂ ਡਿਵੈਲਪਰ, ਨਾ ਸਾਨੂੰ ਰੀਅਲ ਸਟੇਟ ਦਾ ਕੰਮ ਆਉਂਦਾ। ਜਿਹੜਾ ਸਾਨੂੰ ਕੰਮ ਆਉਂਦਾ ਉਹ ਤੁਸੀਂ ਸਾਨੂੰ ਹਟਾ ਰਹੇ ਹੋ ਤੇ ਜਿਹੜਾ ਕੰਮ ਸਾਨੂੰ ਨਹੀਂ ਆਉਂਦਾ ਉਹਦੇ ਵਿੱਚ ਤੁਸੀਂ ਸਾਨੂੰ ਪਾਉਣਾ ਚਾਹੁੰਦੇ ਹੋ।
ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਅੱਜ ਸਟੇ ਲਗਾ ਦਿੱਤੀ ਗਈ ਹੈ। ਲਗਾਤਾਰ ਵਿਵਾਦਾਂ ਦੇ ਵਿੱਚ ਚੱਲ ਰਹੀ ਸੀ, ਵਿਰੋਧ ਹੋ ਰਿਹਾ ਸੀ, ਮਾਮਲਾ ਹਾਈ ਕੋਰਟ ਤੱਕ ਪਹੁੰਚਿਆ। ਕਿਸਾਨਾਂ ਦੇ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਗਿਆ ਤੇ ਉਸ ਤੇ ਸਟੇ ਲੱਗ ਗਿਆ। ਪਹਿਲੀ ਵਾਰ ਜਿਸ ਵਕੀਲ ਨੇ ਪਟੀਸ਼ਨ ਪਾਈ ਸੀ, ਗੁਰਦੀਪ ਸਿੰਘ ਗਿੱਲ ਜਿਹੜੇ ਨੇ, ਉਹ ਸਾਡੇ ਨਾਲ ਜਿਹੜੇ ਨੇ ਮੌਜੂਦ ਨੇ। ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਸ ਤਰ੍ਹਾਂ ਦੀ ਪੂਰੀ ਜਿਹੜੀ ਰਣਨੀਤੀ ਬਣਾਈ ਗਈ ਸੀ, ਕੀ ਪੂਰੀ ਪਟੀਸ਼ਨ ਸੀ ਤੇ ਕਿਸ ਤਰ੍ਹਾਂ ਦਾ ਪੂਰਾ ਮਾਮਲਾ ਜਿਹੜਾ ਹਾਈ ਕੋਰਟ 'ਚ ਰਿਹਾ, ਕਿਸ ਸੰਦਰਭ ਦੇ ਵਿੱਚ ਹਾਈ ਕੋਰਟ ਨੇ ਪੂਰੇ ਮਾਮਲੇ ਨੂੰ ਲਿਆ ਹੈ। ਗਿੱਲ ਸਾਹਿਬ, ਤੁਸੀਂ ਮਾਮਲਾ ਲੈ ਕੇ ਆਏ ਸੀ, ਪਹਿਲੇ ਸੀ ਜੋ ਮਾਮਲਾ ਇਸ ਨੂੰ ਹਾਈ ਕੋਰਟ ਤੱਕ ਲੈ ਕੇ ਆਏ ਸੀ, ਅੱਜ ਫਾਈਨਲੀ ਜਿੱਤ ਹੋ ਗਈ ਕਿਸਾਨਾਂ ਦੀ?
ਮੈਡਮ, ਫਾਈਨਲੀ ਤਾਂ ਚਲੋ ਜਿੱਤ ਹੋਏਗੀ, ਇਨਸਾਫ ਮਿਲੇਗਾ ਹੀ, ਜਸਟਿਸ ਤਾਂ ਹਮੇਸ਼ਾ ਜਿੱਤਦੀ ਹੋਈ ਹੈ। ਫਿਲਹਾਲ ਸਾਨੂੰ ਰਾਹਤ ਮਾਨਯੋਗ ਅਦਾਲਤ ਨੇ ਬਹੁਤ ਵੱਡੀ ਰਾਹਤ ਦੇ ਦਿੱਤੀ ਹੈ ਜੀ। ਜੋ ਫਾਰਮਰ ਸੜਕਾਂ ਤੇ ਤੁਰੇ ਫਿਰਦੇ ਸੀ, ਉਹਨਾਂ ਨੂੰ ਵੀ ਰਾਹਤ ਮਿਲ ਗਈ ਹੈ, ਪਟੀਸ਼ਨਰ ਨੂੰ ਵੀ ਰਾਹਤ ਮਿਲੀ ਹੈ, ਜਿਹੜਾ 6 ਏਕੜ ਦਾ ਇੱਕ ਮਾਲਕ ਹੈ ਜੀ, ਲੁਧਿਆਣਾ ਦਾ ਰਹਿਣ ਵਾਲਾ, ਪਾਕਿਸਤਾਨ ਤੋਂ ਡਿਸਪਲੇਸਡ ਪਰਸਨ ਆ। ਉਹਦੀ ਐਪਰੀਹੈਂਸ਼ਨ ਸੀ ਵੀ ਸਾਡੀ ਜ਼ਮੀਨ ਨੂੰ ਬਿਨਾਂ ਕਾਨੂੰਨ ਦੇ ਪ੍ਰੋਸੀਜਰ ਨੂੰ ਫੋਲੋ ਕੀਤੇ, ਜੋ ਕਾਨੂੰਨ ਦਾ ਦਾਇਰਾ ਉਸ ਤੋਂ ਬਾਹਰ ਜਾ ਕੇ ਬੜੀ ਜਲਦੀ ਦੇ ਵਿੱਚ ਐਕਵਾਇਰ ਕੀਤਾ ਜਾ ਰਿਹਾ ਵਾ, ਜਿਹਦੇ ਵਿੱਚ ਨਾ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ, ਨਾ ਐਨਵਾਇਰਮੈਂਟ ਦੀ ਇੰਪੈਕਟ ਅਸੈਸਮੈਂਟ ਤੇ ਨਾ ਹੀ ਕੋਈ special case for multi crop ਬਣਾ ਕੇ ਬੜੀ ਜਲਦੀ ਦੇ ਵਿੱਚ ਇਹ ਕੀਤਾ ਜਾ ਰਿਹਾ। ਤੇ ਉਸ ਚੀਜ਼ ਨੂੰ ਲੈ ਕੇ ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਆਏ ਸੀ, ਸਾਡੀ ਸੁਣਵਾਈ ਹੋਈ, ਨੋਟਿਸ ਹੋਇਆ। ਨੋਟਿਸ ਹੋਣ ਤੋਂ ਬਾਅਦ ਅੱਜ ਕੱਲ੍ਹ ਵੀ ਹੀਅਰਿੰਗ ਹੋਈ ਤੇ ਅੱਜ ਵੀ ਮਾਨਯੋਗ ਅਦਾਲਤ ਨੇ ਸਾਰੇ ਹੀਅਰਿੰਗਸ ਹੋਣ ਤੋਂ ਬਾਅਦ ਸਰਕਾਰ ਨੂੰ ਸਵਾਲ ਕੀਤੇ ਵੀ ਤੁਹਾਡਾ ਬਜਟ ਕੀ ਹੈ ਜੀ? ਤਕਰੀਬਨ 1.25 ਕਰੋੜ, 1 ਕਰੋੜ 25 ਲੱਖ ਰੁਪਇਆ ਲੱਗਦਾ ਇੱਕ ਏਕੜ ਨੂੰ ਡਿਵੈਲਪ ਕਰਨ ਲਈ ਅੱਜ ਦੀ ਡੇਟ ਦੇ ਵਿੱਚ। ਇਨਫਲੇਸ਼ਨ ਅਲੱਗ ਆ ਜੀ। 7000 ਏਕੜ ਨੂੰ ਐਗਜ਼ਾਮਪਲ ਲੈ ਲਓ ਵੀ ਤੁਸੀਂ ਐਕਵਾਇਰ ਕਰ ਲਿਆ, ਪਹਿਲੀ ਗੱਲ ਤਾਂ ਐਕੁਜੀਸ਼ਨ ਦਾ ਪੈਸਾ ਕੌਣ ਦੇਗਾ? ਉਸ ਤੋਂ ਬਾਅਦ ਉਹਨੂੰ ਡਿਵੈਲਪ ਕਰਨ ਦਾ ਪੈਸਾ ਕਿੱਥੋਂ ਆਏਗਾ? ਅਗਰ ਤੁਸੀਂ ਡਿਵੈਲਪ ਕਰਦੇ ਹੋ, ਕਿਸ ਟਾਈਮ ਲਾਈਨ 'ਚ ਤੁਸੀਂ ਡਿਵੈਲਪ ਕਰੋਗੇ? ਫਾਰਮਰਸ ਨੂੰ ਕਦੋਂ ਪਲਾਟ ਮਿਲਣਗੇ, ਕਿੱਥੇ ਮਿਲਣਗੇ, ਕਿਸ ਜਗ੍ਹਾ ਤੇ ਮਿਲਣਗੇ? ਬੜੇ ਇਸ ਤਰ੍ਹਾਂ ਦੇ ਸਵਾਲ ਸੀਗੇ ਜਿਨ੍ਹਾਂ ਤੋਂ ਸਟੇਟ ਤੋਂ ਕੋਈ ਤਸੱਲੀ ਬਖਸ਼ ਰਿਪਲਾਈ ਨਹੀਂ ਦਿੱਤਾ ਗਿਆ। ਤੇ ਇਸ ਲਈ ਮਾਣਯੋਗ ਅਦਾਲਤ ਨੇ ਧਿਰਾਂ ਦੀ ਬਹਿਸ ਸੁਣਦੇ ਹੋਏ, ਪੰਜਾਬ ਸਰਕਾਰ ਦਾ ਪੱਖ ਸੁਣਦੇ ਹੋਏ ਇਸ ਪਾਲਿਸੀ ਨੂੰ ਹਾਲ ਦੀ ਘੜੀ ਫਿਲਹਾਲ ਇੰਟਰਮ ਸਟੇ ਕਰ ਦਿੱਤਾ ਗਿਆ ਵਾ ਤੇ ਹੁਣ 4 ਹਫ਼ਤੇ ਦਾ ਸਮਾਂ ਦਿੱਤਾ ਗਿਆ ਵਾ। ਬਾਕੀ ਆਰਡਰ ਆ ਜਾਏਗਾ ਜੀ, ਉਹ ਤੋਂ ਸਾਰੀ ਕੰਪਲੀਟ ਡਿਟੇਲ ਤੁਹਾਨੂੰ ਪਤਾ ਲੱਗ ਜਾਏਗੀ।
ਦੂਜੇ ਪਾਸੇ ਇਹ ਸਵਾਲ ਜਿਹੜਾ ਕਿਸਾਨਾਂ ਦੇ ਵੱਲੋਂ ਚੁੱਕਿਆ ਜਾ ਰਿਹਾ ਸੀ ਕਿ ਸਾਨੂੰ ਜ਼ਮੀਨ ਦੇ ਕੇ ਸਾਨੂੰ ਦਿੱਤਾ ਕੁਝ ਨਹੀਂ ਜਾ ਰਿਹਾ, ਖੋਇਆ ਸਭ ਕੁਝ ਜਾ ਰਿਹਾ, ਉਹ ਪੱਖ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜ਼ਮੀਨ ਦੇਖੋ, ਇੱਕ ਫਾਰਮਰ ਆ ਜੀ, ਮੈਂ ਉਹਨੂੰ ਤੁਹਾਨੂੰ ਇਸ ਤਰੀਕੇ ਨਾਲ ਸਮਝਾਉਣਾ ਵਾ। ਇੱਕ ਫਾਰਮਰ ਆ ਜਿਹੜਾ ਪਿਛਲੇ 40 50 ਸਾਲ ਤੋਂ, ਜਨਰੇਸ਼ਨਸ ਤੋਂ ਉਹ ਫਾਰਮਿੰਗ ਕਰ ਰਿਹਾ। ਕੋਈ ਇਹ ਕਿੱਤਾ ਤਾਂ ਹੈ ਨਹੀਂਗਾ ਵੀ ਤੁਸੀਂ ਇੱਕ ਡਿਗਰੀ ਕੀਤੀ ਜਾਂ ਤੁਸੀਂ ਕੋਈ ਪ੍ਰੋਫੈਸ਼ਨਲ ਬਣ ਗਏ ਤੇ ਤੁਸੀਂ ਉਹ ਸਾਰੀ ਜਨਰੇਸ਼ਨ ਚੇਂਜ ਕਰ ਦੋਗੇ। ਇਹ ਜਨਰੇਸ਼ਨਸ ਪਿੱਛੋਂ ਫਾਰਮਿੰਗ ਕਰਦੀਆਂ ਆ ਰਹੀਆਂ। ਅੱਜ ਸਡਨਲੀ ਤੁਸੀਂ ਉਹਨਾਂ ਨੂੰ ਕਹੋ ਜੀ ਤੁਹਾਨੂੰ ਅਸੀਂ ਖੇਤੀਬਾੜੀ ਵਾਲੀ ਜਗ੍ਹਾ ਲੈ ਕੇ ਤੁਹਾਨੂੰ ਪਲਾਟ ਦੇ ਦਿੱਤੇ, ਬਟ ਉੱਤੇ ਮਕਾਨ ਕਿਵੇਂ ਬਣਾਉਣਗੇ ਜੀ ਤੁਸੀਂ? ਮੈਂ ਪਟੀਸ਼ਨਰ ਦੀ ਗੱਲ ਕਰ ਲੈਂਦਾ, 6 ਏਕੜ ਜ਼ਮੀਨ ਆ ਜੀ, ਇਹ ਕਹਿੰਦੇ 6000 ਗਜ ਤੁਹਾਨੂੰ ਜਗ੍ਹਾ ਰੈਜ਼ੀਡੈਂਸ਼ੀਅਲ ਵਾਸਤੇ, 1000 ਗਜ ਦੇ 6 ਉਹ ਦੇ ਦਿੱਤੇ ਜੀ ਤੇ 6 ਤੁਹਾਨੂੰ ਐਸਸੀਓ ਦੇ ਦਿੱਤੇ, ਪਰ ਬਣਾਵਾਂਗੇ ਕਿਸ ਤਰੀਕੇ ਨਾਲ? ਇਹਦਾ ਇਨਡਾਇਰੈਕਟਲੀ ਤਾਂ ਇਹੀ ਮਤਲਬ ਬਣੇਗਾ ਅਸੀਂ ਕੁਝ ਵੇਚਾਂਗੇ ਉਹਨਾਂ ਨੂੰ, ਫਿਰ ਵੇਚਾਂਗੇ, ਫਿਰ ਉਹਤੇ ਕੰਸਟਰਕਸ਼ਨ ਕਰਾਂਗੇ। ਤੇ ਜਿਸ ਚੀਜ਼ ਦੀ ਸਾਨੂੰ, ਅਸੀਂ ਬਿਲਡਰ ਤਾਂ ਹੈ ਨਹੀਂ, ਨਾ ਅਸੀਂ ਡਿਵੈਲਪਰ, ਨਾ ਸਾਨੂੰ ਰੀਅਲ ਸਟੇਟ ਦਾ ਕੰਮ ਆਉਂਦਾ। ਜਿਹੜਾ ਸਾਨੂੰ ਕੰਮ ਆਉਂਦਾ ਉਹ ਤੁਸੀਂ ਸਾਨੂੰ ਹਟਾ ਰਹੇ ਹੋ ਤੇ ਜਿਹੜਾ ਕੰਮ ਸਾਨੂੰ ਨਹੀਂ ਆਉਂਦਾ ਉਹਦੇ ਵਿੱਚ ਤੁਸੀਂ ਸਾਨੂੰ ਪਾਉਣਾ ਚਾਹੁੰਦੇ ਹੋ। ਇਹ ਤਾਂ ਕੋਈ ਪਾਲਿਸੀ ਨਹੀਂ, ਇਹ ਤਾਂ ਕੋਈ ਰੈਸ਼ਨਲ ਨਹੀਂ ਬਣਦਾ ਜੀ।
ਜੀ ਬਿਲਕੁਲ, ਇੱਕ ਪਾਲਿਸੀ ਦੇ ਵਿੱਚ ਹੋਰ ਟਰਮ ਜਿਹੜੀ ਵਰਤੀ ਗਈ ਸੀ ਕਿ ਕੰਸੈਂਟ ਬੇਸਡ ਪਾਲਿਸੀ ਆ, ਕਿਸਾਨਾਂ ਦੇ ਕੰਸੈਂਟ ਦੇ ਨਾਲ ਹੋਵੇਗਾ। ਇਸ ਨੂੰ ਲੈ ਕੇ ਵੀ ਸਵਾਲ ਜਿਹੜੇ ਖੜੇ ਹੋਏ, ਹਾਈ ਕੋਰਟ 'ਚ ਹੋਇਆ ਇਸ ਮੁੱਦੇ ਤੇ ਡਿਸਕਸ਼ਨ?
ਦੇਖੋ, ਕੰਸੈਂਟ ਨਾਨ ਕੰਸੈਂਟ ਦੀ ਬਾਅਦ ਚ ਗੱਲ ਆਉਂਦੀ ਹੈ ਜੀ। ਸਭ ਤੋਂ ਪਹਿਲਾਂ ਗੱਲ ਆਏਗੀ ਕਾਨੂੰਨ ਦੀ ਵੀ ਕਿਸ ਲਾਅ ਦੇ ਥੱਲੇ ਇਹ ਪਾਲਿਸੀ ਲਿਆਈ ਜਾ ਰਹੀ ਹੈ, ਕਿਉਂਕਿ ਅੱਜ ਕੋਈ ਬ੍ਰਿਟਿਸ਼ ਏਰਾ ਤਾਂ ਹੈ ਨਹੀਂਗਾ ਵੀ ਜਦੋਂ ਮਰਜ਼ੀ ਜਾਈਏ ਤੇ ਆਪਾਂ ਜਾ ਕੇ ਜ਼ਮੀਨ ਕਿਸੇ ਦੀ ਐਕਵਾਇਰ ਕਰ ਲਈ, ਮੁਆਵਜ਼ਾ ਬਾਅਦ ਚ ਦਿੰਦੇ ਰਹਾਂਗੇ। ਬਟ ਤੁਸੀਂ ਇੱਕ ਪਾਲਿਸੀ ਲੈ ਕੇ ਆ ਰਹੇ ਹੋ, ਤੁਹਾਡੀ ਕੰਸੈਂਟ ਦਾ ਤਾਂ ਸਵਾਲ ਤਾਂ ਉੱਠੇਗਾ ਅਗਰ ਕਾਨੂੰਨ ਪਰਮਿਟ ਕਰਦਾ ਹੋਏਗਾ। ਕਾਨੂੰਨ ਪਰਮਿਟ ਤਾਂ ਕਰਦਾ, ਤੁਸੀਂ ਪਹਿਲਾਂ ਸੋਸ਼ਲ ਇੰਪੈਕਟ ਅਸੈਸਮੈਂਟ ਕਰਵਾਓ, ਤੁਸੀਂ ਜਿਹੜੇ ਲਾਅ ਬਣੇ ਨੇ ਤੁਸੀਂ ਉਹਨਾਂ ਨੂੰ ਫੋਲੋ ਕਰੋ। ਤੁਸੀਂ ਬਿਨਾਂ ਲਾਅ ਫੋਲੋ ਕਰੇ, ਬਿਨਾਂ ਆਨਰੇਬਲ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੂੰ, ਡਾਇਰੈਕਸ਼ਨਸ ਨੂੰ, ਜਜਮੈਂਟਸ ਨੂੰ ਤੁਸੀਂ ਫੋਲੋ ਕਰੇ, ਆਪਣੇ ਚੰਡੀਗੜ੍ਹ ਦੀ ਹੀ ਰਿਲੇਟਡ ਇੱਕ ਸੁਪਰੀਮ ਕੋਰਟ ਵੱਲੋਂ 2023 ਦਾ ਫੈਸਲਾ ਵਾ, ਜਿਹਦੇ ਵਿੱਚ ਕਲੀਅਰ ਕਰ ਦਿੱਤਾ ਗਿਆ ਸੀ ਕੋਈ ਵੀ ਪਾਲਿਸੀ ਫਰੇਮ ਕਰਨ ਤੋਂ ਪਹਿਲਾਂ ਐਨਵਾਇਰਮੈਂਟ ਅਸੈਸਮੈਂਟ ਕਰਵਾਓ। ਲੁਧਿਆਣਾ ਦੇ ਕੇਸ ਦੇ ਵਿੱਚ ਤਾਂ ਬੁੱਢਾ ਦਰਿਆ ਜਾਂਦਾ ਜੀ, ਸਭ ਤੋਂ ਕੰਟਰੋਵਰਸ਼ੀਅਲ ਦਰਿਆ ਵਾ, ਰਾਜਸਥਾਨ ਤੱਕ ਉਹਦਾ ਮਸਲਾ ਵਾ, ਤੇ ਤੁਸੀਂ ਐਨਵਾਇਰਮੈਂਟ ਅਸੈਸਮੈਂਟ ਕਰਵਾਈ ਨਹੀਂ ਤੇ ਸਿੱਧਾ ਤੁਸੀਂ ਇਹਨੂੰ ਅਕਵਾਇਰ ਕਰਨ ਲਈ ਚੱਲ ਪਏ ਹੋ ਜਾਂ ਕੰਸੈਂਟ ਮੰਗਣ ਚੱਲ ਪਏ ਹੋ। ਬਟ ਹੁਣ ਤੁਸੀਂ ਇਹ ਦੇਖੋ ਵੀ ਕੋਈ ਬੰਦਾ ਕੰਸੈਂਟ ਦੇਣੇ, 50% ਮੰਨ ਲਓ ਫਾਰਮਰ ਕੰਸੈਂਟ ਦੇ ਦੇਣ ਤੇ ਬਾਕੀ ਜਿਹੜੇ 50% ਨੇ, ਹੁਣ ਦੋ ਕੈਟਾਗਰੀਜ਼ ਬਣ ਗਈਆਂ ਨੇ। ਇੱਕ 50% ਤਾਂ ਉਹ ਹੋ ਗਏ ਜਿਨ੍ਹਾਂ ਨੇ ਜਗ੍ਹਾ ਦੇ ਕੇ ਪਲਾਟ ਲੈ ਲਏ, ਤੇ ਬਾਕੀ ਜਿਹੜੇ 50% ਆ ਉਹਦੀ ਤੁਸੀਂ ਜਦੋਂ ਅਕਵਾਇਰ ਕਰੋਗੇ ਉਹਨੂੰ ਪੈਸੇ ਦੋਗੇ, ਫਿਰ ਡਿਸਕ੍ਰਿਮੀਨੇਸ਼ਨ ਤਾਂ ਹੋਗੀ ਨਾ। ਦੋ ਸੈਟ ਆਫ ਫਾਰਮਰਸ ਬਣ ਗਏ, ਇੱਕ ਨੂੰ ਤਾਂ ਪਲਾਟ ਮਿਲ ਗਏ, ਇੱਕ ਨੂੰ ਜ਼ਮੀਨ ਪੈਸੇ ਮਿਲ ਗਏ। ਇਹ ਕਿਵੇਂ ਆਪਣਾ ਸੰਵਿਧਾਨ ਪਰਮਿਟ ਕਰਦਾ? ਇਹ ਵੀ ਮਾਣਯੋਗ ਅਦਾਲਤ ਦੇ ਵਿੱਚ ਇਹ ਸਵਾਲ ਉੱਠਿਆ ਜੀ।
एक केस में आपने सोशल इम्पैक्ट रिपोर्ट करवाई, एक केस में सोशल इम्पैक्ट रिपोर्ट नहीं करवाई।
ਬਿਲਕੁਲ ਸਰ, ਜਿਸ ਤਰ੍ਹਾਂ ਤੁਸੀਂ ਗੱਲ ਕਹੀ ਤਾਂ ਉੱਥੇ ਇੱਕ ਹੋਰ ਸਵਾਲ ਖੜਾ ਹੁੰਦਾ ਹੈ ਕਿ ਜੇਕਰ 2013 ਦਾ ਐਕਟ ਲੱਗ ਜਾਂਦਾ ਹੈ ਤਾਂ ਕਿਸਾਨਾਂ ਦਾ ਉਸ ਦੇ ਵਿੱਚ ਮੁਨਾਫਾ ਹੋਵੇਗਾ, ਤਾਂ ਫਿਰ ਕਿਤੇ ਨਾ ਕਿਤੇ ਪਾਲਿਸੀ ਲਾਗੂ ਹੋ ਸਕਦੀ ਹੈ?
ਕਿਵੇਂ? ਮੈਂ ਸਮਝ ਨਹੀਂ।
ਮਤਲਬ ਜੋ 2013 ਦਾ ਐਕਟ ਹੈ ਜਿਸ ਦੇ ਵਿੱਚ ਕਿਸਾਨਾਂ ਨੂੰ 4 ਗੁਣਾ ਵੱਧ ਪੈਸਾ ਵੀ ਮਿਲਦਾ ਹੈ, ਫਿਫਥ 1 ਐਂਡ ਫਿਫਥ ਹਾਫ ਜਿਹੜਾ ਹੈ ਉਹ ਜ਼ਮੀਨ ਦਾ ਵੀ ਮਿਲਦਾ ਹੈ, ਉਹ ਜੇਕਰ ਲਾਗੂ ਕਰ ਦਿੰਦੀ ਹੈ ਸਰਕਾਰ ਤਾਂ ਕਿਤੇ ਨਾ ਕਿਤੇ ਪੋਸੀਬਿਲਿਟੀ ਹੈ ਪਾਲਿਸੀ ਦੀ ਆਉਣ ਦੀ?
ਮੈਡਮ, ਪਹਿਲਾਂ ਸੋਸ਼ਲ ਇੰਪੈਕਟ, ਐਨਵਾਇਰਮੈਂਟ ਇੰਪੈਕਟ ਤੇ ਮਲਟੀ ਕ੍ਰੌਪ ਵਾਲਾ ਕੇਸ ਪਹਿਲਾਂ ਸਟੱਡੀ ਕਰ ਲੈਣ, ਫਿਰ ਇਹਨਾਂ ਨੂੰ ਪਤਾ ਲੱਗ ਜਾਏਗਾ ਵੀ ਕੀ ਅਸੀਂ ਕਰ ਸਕਦੇ ਹਾਂ। ਇਹੀ ਤਾਂ ਚੀਜ਼ ਕੀਤੀ ਨਹੀਂ। ਇਹੀ ਤਾਂ ਮਾਣਯੋਗ ਅਦਾਲਤ ਨੇ ਕਿਹਾ ਤੁਹਾਡੀ ਰਿਪੋਰਟਸ ਕਿੱਥੇ ਨੇ? ਅਗਰ ਉਹ ਕਰਦੇ ਨੇ, ਕਾਨੂੰਨ ਦੇ ਤਰੀਕੇ ਨਾਲ ਜਾਂਦੇ ਨੇ। ਅਸੀਂ ਵੀ ਇਸ ਰਿਟ 'ਚ ਇਹ ਨਹੀਂ ਕਿਹਾ, ਅਸੀਂ ਵੀ ਇਹੀ ਨਾਲ ਆਏ ਵੀ ਤੁਸੀਂ ਲਾਅ ਨੂੰ ਤਾਂ ਫੋਲੋ ਕਰੋ, ਲਾਅ ਤੋਂ ਉੱਪਰ ਤਾਂ ਨਹੀਂ ਗਏ ਤੁਸੀਂ। ਤੁਸੀਂ ਤੁਹਾਡਾ ਜਲਦੀ ਤੋਂ ਜਲਦੀ ਪਾਲਿਸੀ ਲੈ ਰਹੇ ਹੋ, ਨੋਟੀਫਾਈ ਕਰ ਰਹੇ ਹੋ ਲੈਂਡ, ਤੁਸੀਂ ਲਾਅ ਨੂੰ ਜੋ ਮੈਡਮ ਪਹਿਲੀ ਵਾਰ ਤਾਂ ਹੈ ਨਹੀਂਗਾ ਵੀ ਕਿਤੇ ਐਕੁਜੀਸ਼ਨ ਹੋ ਰਹੀ ਹੈ। ਐਕੁਜੀਸ਼ਨ ਹੁੰਦੀ ਹੈ, ਨੈਸ਼ਨਲ ਹਾਈਵੇ ਦੀ ਵੀ ਹੋਈ ਹੈ, ਬਟ ਪ੍ਰੋਸੀਜਰ ਤਾਂ ਆਪਟ ਕੀਤਾ ਨਾ, ਡਿਊ ਪ੍ਰੋਸੈਸ ਆਫ ਲਾਅ ਤੋਂ ਫੋਲੋ ਕਰੋ ਨਾ। ਹੁਣ ਡਿਊ ਪ੍ਰੋਸੈਸ ਦੇ ਆਫ ਲਾਅ ਦੇ ਨਾਲ ਜਦੋਂ ਆਉਣਗੇ, ਉਦੋਂ ਫਿਰ ਦੇਖਾਂਗੇ ਜੀ ਕੀ ਹੁੰਦਾ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਇਸ ਪਾਲਿਸੀ ਦੇ ਉੱਤੇ ਸਟੇ ਲੱਗ ਚੁੱਕੀ ਹੈ। 4 ਹਫ਼ਤਿਆਂ ਦਾ ਸਟੇ ਹੈ ਇਹ। ਜੇਕਰ 4 ਹਫ਼ਤਿਆਂ ਦੇ ਵਿੱਚ ਸਰਕਾਰ ਕੋਈ ਜਵਾਬ ਦਾਖਲ ਕਰਦੀ ਹੈ, ਕੋਈ ਚੰਗੀ ਭਰੋਸੇਯੋਗ ਰਿਪੋਰਟ ਦਾਖਲ ਕਰਦੀ ਹੈ, ਫਿਰ ਕਿਤੇ ਨਾ ਕਿਤੇ ਜਵਾਬ ਫੈਸਲੇ ਬਦਲ ਸਕਦੇ ਨੇ। ਪਰ ਹਾਲਾਂਕਿ ਅੱਜ ਦੀ ਘੜੀ ਜਿਹੜੀ ਹੈ ਇਸ ਪਾਲਿਸੀ ਦੇ ਉੱਤੇ ਸਟੇ ਲੱਗ ਚੁੱਕੀ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Punjab Haryana high court, Chandigarh.